ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਜੋ ਬੱਚਿਆਂ ਦੇ ਦਸਤਾਰ ਮੁਕਾਬਲੇ ਜਿਹੜੇ ਆ, ਉਹ ਕਰਵਾਏ ਜਾ ਰਹੇ ਨੇ। ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਿਸ਼ੇਸ਼ ਸਹਿਯੋਗ ਨਾਲ ਗਿਆਨੀ ਮਨਜੀਤ ਸਿੰਘ ਜੀ ਅਤੇ ਹੋਰ ਸਿੰਘਾਂ ਦੇ ਸਹਿਯੋਗ ਨਾਲ ਜੋ ਬੱਚਿਆਂ ਦੇ ਦਮਾਲੇ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਸ ਵਿੱਚ ਬੇਅੰਤ ਹੀ ਵਿਦਿਆਰਥੀ ਜਿਹੜੇ ਆ ਉਹ ਭਾਗ ਲੈ ਰਹੇ ਨੇ। ਬੜੀ ਚੜ੍ਹਦੀ ਕਲਾ ਵਾ ਸਿੱਖ ਪੰਥ ਦੀ। ਗੁਰੂ ਸਾਹਿਬ ਜੀ ਨੇ ਬੜੀ ਬਖਸ਼ਿਸ਼ ਕੀਤੀ। ਜਿੱਥੇ ਵਿਸਾਖੀ ਦੇ ਦਿਹਾੜੇ ਆਉਣ ਵਾਲੇ ਸਮੇਂ 'ਚ ਆ ਰਹੇ ਨੇ, ਉੱਥੇ ਖਾਲਸਾ ਪੰਥ ਜਿਹੜਾ ਆਪਣਾ ਸਾਜਨਾ ਦਿਵਸ ਵੀ ਮਨਾ ਰਿਹਾ। ਅਸੀਸ ਸਿੰਘ ਜੀ ਖਿਲਚੀਆਂ ਤੋਂ, ਖਿਲਚੀਆਂ ਤੋਂ ਭਾਈ ਹਰਪ੍ਰੀਤ ਸਿੰਘ ਜੀ ਤਿਨਾਂ ਦੇ ਭੁਝੰਗੀ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਆ ਖਡੂਰ ਸਾਹਿਬ, ਮਾਲਾ ਸਜਾ ਰਹੇ ਆ। ਸੋ ਜਿੱਥੇ ਅਸੀਂ ਕਹਿੰਦੇ ਕੇਸਾਂ ਦੀ ਸੰਭਾਲ ਨਹੀਂ ਵੀ ਕਰਦੇ ਲੋਕ, ਬਹੁਤ ਉਹਨਾਂ ਵਾਸਤੇ ਮਾੜੀ ਗੱਲ ਹੈ, ਕਿਉਂਕਿ ਛੋਟੇ ਛੋਟੇ ਬੱਚੇ ਨੇ, ਕੋਈ ਛੇਵੀਂ ਕਲਾਸ 'ਚ ਪੜ੍ਹਦਾ, ਸੱਤਵੀਂ ਕਲਾਸ 'ਚ ਪੜ੍ਹਦਾ, ਛੋਟੀਆਂ ਕਲਾਸਾਂ ਵਾਲੇ ਵੀ ਨੇ, ਵੱਡੀਆਂ ਵਾਲੇ ਵੀ ਨੇ। ਉਹ ਸਾਰਿਆਂ ਨੇ ਭਈ ਕੇਸਾਂ ਦੀ ਸੰਭਾਲ ਕੀਤੀ। ਸ਼ੀਸ਼ੇ ਲਿਆਂਦੇ ਨੇ ਕੋਲੋਂ, ਬਾਜ ਲਿਆਂਦੇ ਨੇ, ਦਮਾਲੇ ਨੇ, ਉਹ ਸਾਰੇ ਬੱਚੇ ਸਜਾ ਰਹੇ ਨੇ ਦਮਾਲੇ। ਬੜੀ ਕਿਰਪਾ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ। ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਗੁਰਦੁਆਰਾ ਸਾਹਿਬ ਮੱਲ ਅਖਾੜਾ ਸਾਹਿਬ ਜਿਹੜਾ, ਉੱਥੋਂ ਆਪਾਂ ਅੱਜ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਇਹਨਾਂ ਵਿੱਚੋਂ ਵੀ ਵਿਦਿਆਰਥੀ ਨੇ ਜਿਹੜੇ ਰੋਜ਼ ਦਮਾਲਾ ਸਜਾਉਂਦੇ ਨੇ ਤੇ ਕੁਝ ਨਵੇਂ ਵਿਦਿਆਰਥੀ ਨੇ ਜਿਹੜੇ ਹੁਣ ਥੋੜ੍ਹੇ ਸਮੇਂ ਦੇ ਵਿੱਚ ਇਹਨਾਂ ਸਜਾਉਣਾ ਸਿੱਖਿਆ ਹੈ। ਕਈ ਮੁਕਾਬਲੇ ਨੂੰ ਸੁਣ ਕੇ ਸਜਾਉਣਾ ਸਿੱਖ ਰਹੇ ਨੇ। ਉਹ ਮੁਕਾਬਲੇ ਆ ਰਹੇ ਨੇ, ਉਹਦੇ ਵਿੱਚ ਭਾਗ ਲੈਣਾ ਆਪਾਂ। ਸਾਰੇ ਹੀ ਧੰਨਤਾ ਦੇ ਯੋਗ ਨੇ। ਉਹ ਲਾਈ ਜਾਂਦਾ ਸਿੰਘਾ।
ਦੇਖੋ, ਇਹ ਬਹੁਤ ਵੱਡੀ ਗੱਲ ਹੈ ਕਿ ਮਾਤਾ ਪਿਤਾ ਨੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਹੈ, ਨਹੀਂ ਤੇ ਵੇਖੋ ਦਮਾਲਾ ਲੈਣਾ ਪੈਣਾ ਹੈ। ਕਈ ਮਾਵਾਂ ਇਹ ਸੋਚਦੀਆਂ ਦਮਾਲੇ ਲੈਣੇ ਪੈਣੇ, ਖਰੀਦਣੇ ਪੈਣੇ ਨੇ, ਕੱਪੜਾ ਲੈਣਾ ਪੈਣਾ, ਸ਼ੀਸ਼ਾ ਲੈਣਾ ਪੈਣਾ ਬੱਚੇ ਨੂੰ ਦੇਣ ਨੂੰ, ਬਾਜ ਹੈ, ਕੇਸ ਸਵਾਰਨੇ ਪੈਣੇ ਕੰਘੇ ਨਾਲ, ਤੇ ਉਹ ਕਹਿੰਦੇ ਵੀ ਆਪਾਂ ਕੰਮ ਜਿਹੜਾ ਹੈ ਉਹ ਖਤਮ ਕਰੀਏ ਉੱਦਾਂ ਹੀ।
ਬੇਨਤੀ ਕਰਦੇ ਜਿਹੜੇ ਬੱਚੇ ਫ੍ਰੀ ਹੋ ਗਏ ਉੱਥੇ ਦੀਵਾਨ ਚ ਹਾਜ਼ਰੀ ਭਰਨ।
ਇੱਕ ਮਿੰਟ। ਸਜਾ ਲਿਆ ਜਵਾਨੋ।
ਜਿਹੜੇ ਬੱਚਿਆਂ ਦਾ ਵਾਹਿਗੁਰੂ ਮੁਕਾਬਲਾ ਹੋ ਗਿਆ, ਉਹ ਦੀਵਾਨ ਹਾਲ ਚ ਹਾਜ਼ਰੀਆਂ ਭਰੋ ਜੀ। ਉੱਥੇ ਆਪਣੇ ਦੀਵਾਨ ਜਿੱਥੇ ਲੱਗੇ ਨੇ ਉੱਥੇ।